ਦੇਖੋ ਜੀ ਸਾਡੀ ਦੁਲਹਨ ਤਿਆਰ ਹੋ ਗਈ ਹੈ।
ਵੇਖੋ ਜਿਹਨੇ ਵਿਆਹ ਕਰਾਇਆ ਦੱਸੋ ਕਿੱਥੇ ਰੱਖੀਦਾ
ਸ਼ਮੀ ਢਿੱਲੋਂ ਚੈਨਲ ਦੇ ਵਿੱਚ ਖੇਡਣ ਦੇ ਦਿਨ ਚਾਰ।
ਇੱਧਰ ਇੱਧਰ ਮੈਂ ਤੁਹਾਡੇ ਵਾਸਤੇ ਗਿਫਟ ਲੈ ਕੇ ਆਂਦਾ ਜੀ।
ਚਾਰ। ਤੇ ਸਾਡੀ ਹੀਰੋਇਨ ਹੈ।
ਤੇ ਮੈਂ ਗਿਫਟ ਲੈ ਕੇ ਆਇਆ ਦੀਦੀ ਮੈਂ ਗਿਫਟ ਲੈ ਕੇ ਆਇਆ ਇਹਨਾਂ ਵਾਸਤੇ।
ਗਿਫਟ ਲੈ ਕੇ ਆਏ ਹੋ। ਮੈਡਮ ਤੁਹਾਨੂੰ ਕਿਦਾਂ ਦਾ ਲੱਗਦਾ ਪਿਆ ਵੈਸੇ?
ਸ਼ਕਲ ਰਲਦੀ ਦੋਵਾਂ ਚ ਕੌਣ ਸੋਹਣਾ ਲੱਗਦਾ ਪਿਆ ਗਿਫਟ?
ਇਹੀ ਸੋਹਣਾ ਲੱਗਦਾ ਮੁੰਡਾ ਵੀ ਵਿੱਚ ਆਉਣਾ ਚਾਹੀਦਾ ਹੈਗਾ ਵਿਆਹ ਵਾਲਾ। ਆ ਜਾਓ ਤੁਸੀਂ ਵੀ।
ਮੁੰਡਾ ਕਿੱਥੇ ਆ?
ਮੁੰਡਾ ਤਾਂ ਸ਼ਰਮਾਈ ਆਂਦਿਆ ਕੁੜੀ ਨਾਲੋਂ ਜ਼ਿਆਦਾ। ਹਾਂਜੀ। ਹਾਏ ਅਮਨ ਕਿਦਾਂ ਦਾ ਲੱਗਦਾ ਪਿਆ ਤੁਹਾਨੂੰ?
ਠੀਕ ਹੈ ਹਾਏ ਬਹੁਤ ਮਜ਼ਾ ਬਹੁਤ ਮਜ਼ਾ ਆਉਂਦਿਆ
ਮੁੰਡੇ ਕੋ ਮੁੰਡੇ ਕੋ ਬੋਲਿਆ ਨਹੀਂ ਜਾ ਰਿਹਾ। ਮੁੰਡਾ ਕੱਚਾ ਜਿਹਾ ਪੈ ਗਿਆ ਹੋਇਆ। ਮੈਡਮ ਤੁਸੀਂ ਮਤਲਬ ਇੰਨਾ ਮਤਲਬ ਖਰਚਾ ਕੀਤਾ ਲਹਿੰਗਾ ਇੰਨਾ ਹੈਵੀ ਡਰੈਸ ਵਗੈਰਾ ਸਮਾਨ ਚੂੜਾ ਇੰਨਾ ਕੁਛ ਲੈ ਆਏ ਹੋ। ਅਹ, ਕੀ ਇਰਾਦਾ ਕੀ ਤੁਹਾਡਾ ਵੈਸੇ? ਕੁੜੀ ਦਾ ਸੱਚੀ ਮੁੱਚ ਵਿਆਹ ਕਰਨ ਦਾ?
ਇਰਾਦਾ ਇਹ ਹੀਗਾ
ਵੇਖੋ ਜੀ ਮੈਂ ਕੋਈ ਖਰਚਾ ਨਹੀਂ ਕੀਤਾ ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਵੀ ਬਾਬਾ ਜੀ ਕਰੀ ਕੀ ਜਾਂਦੇ ਆ। ਉਹ ਸਾਰਾ ਕੁਝ ਆਪ ਹੀ ਕਰੀ ਜਾਂਦੇ ਆ।
ਬਾਬਾ ਜੀ ਤੁਹਾਡੇ ਨਾਲ ਹੈ। ਬਾਬਾ ਜੀ ਤੁਹਾਡੇ ਨਾਲ ਹੈਗੇ ਨੇ। ਦੇਖੋ ਕੁੜੀ ਵੀ ਸੋਹਣੀ ਮੁੰਡਾ ਵੀ ਸੋਹਣਾ।
ਮੁੰਡਾ ਵੀ ਸੋਹਣਾ।
ਮੁੰਡਾ ਆਪੇ ਆਪੇ ਹੀ ਮੈਂ ਆਪੇ ਹੀ ਸੋਹਣਾ।
ਕੁੜੀ ਵੀ ਸੋਹਣੀ ਮੁੰਡਾ ਵੀ ਸੋਹਣਾ ਤੇ ਅਸੀਂ ਮਾੜੇ ਹੈਗੇ ਭਾਜੀ।
ਮੈਂ ਆਪੇ ਹੀ ਸੋਹਣਾ ਵਾ।
ਆ ਆ ਵੇਖ ਲਓ।
ਚਲੋ ਜੀ ਬਾਕੀ ਦਾ ਜੋ ਵੀ ਤੁਸੀਂ ਆਪਣਾ ਦੇਖਣਾ ਚਾਹੁੰਦੇ ਹੋ ਬਹੁਤ ਹੀ ਵਧੀਆ ਸੀਰੀਅਲ ਹੈਗਾ ਮੈਡਮ ਦਾ ਚੈਨਲ ਹੈ ਸ਼ੰਮੀ ਢਿੱਲੋਂ ਨਵ ਸ਼ੰਮੀ ਤੇ ਤੁਸੀਂ ਉਹਦੇ ਵਿੱਚ ਸਟੋਰੀਆਂ ਦੇਖ ਸਕਦੇ ਹੋ ਠੀਕ ਹੈ ਜੀ okay Bye bye
ਚਲੋ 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 ਬੇਟਾ ਚਲੋ। ਆਓ ਬੇਟਾ, ਆ ਜਾਓ।
Bye like comment share.
ਜ਼ਰੂਰ ਕਰਨਾ।
ਬਾਏ।